ਹਾਂਜੀ ਦੋਸਤੋ, ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਮੇਰੇ YouTube channel 'ਚ ਬਹੁਤ-ਬਹੁਤ ਸਵਾਗਤ ਹੈ ਜੀ। ਗੱਲਬਾਤ ਇਹ ਇੱਦਾਂ ਹੈ ਜੀ ਕਿ ਮੈਨੂੰ ਕਾਫੀ ਟਾਈਮ ਹੋ ਚੁੱਕਿਆ, ਲਗਭਗ ਇੱਕ ਸਾਲ ਹੀ ਹੋ ਗਿਆ, ਕੋਈ ਮੇਰੀ ਨਵੀਂ ਵੀਡੀਓ ਨਹੀਂ ਆਈ। ਅੱਜ ਤੋਂ ਜੀ ਅਸੀਂ ਆਪਣੀ ਵੀਡੀਓ ਦਾ, ਵਲੋਗਸ ਦਾ ਸਿਲਸਿਲਾ ਜੋ ਹੈ ਉਹ ਸ਼ੁਰੂ ਕਰ ਰਹੇ ਹਾਂ ਜੀ। ਹੋਪ ਸੋ ਤੁਸੀਂ ਸਾਰੇ ਸਾਡੇ ਨਾਲ ਜੁੜੇ ਰਹੋਗੇ। ਤੇ ਜੀ ਫਿਰ ਕਰਦੇ ਹਾਂ ਅੱਜ ਦਾ ਵਲੋਗ ਸ਼ੁਰੂ। ਦੋਸਤੋ, ਜਿਵੇਂ ਕਿ ਅਸੀਂ ਸਾਰੇ ਹੀ ਲੋਕ ਸਵੇਰੇ ਸਵੇਰੇ ਉੱਠ ਕੇ ਆਪਣੇ ਆਪਣੇ ਕੰਮਾਂ ਨੂੰ ਜਾਈਦਾ, ਕਿਉਂਕਿ ਸਭ ਤੋਂ ਪਹਿਲਾਂ ਕੰਮ ਹੁੰਦਾ ਹੈ ਜੀ ਇਨਸਾਨ ਦਾ। ਫਿਰ ਆਪਣਾ ਤੁਸੀਂ ਸਵੇਰ ਦਾ ਕੰਮ ਕਰਕੇ, ਮਤਲਬ ਕਿ ਆਪਣੀ ਜੋ ਬੰਦਾ ਜੋਬ ਇਹ ਕਰਦਾ ਜਾਂ ਕੋਈ ਬਿਜ਼ਨਸ ਕੋਈ ਕਰਦਾ, ਉਹ ਸਾਰੀ ਚੀਜ਼ ਕਰਕੇ ਫਿਰ ਸ਼ਾਮ ਨੂੰ ਉਹ ਸਭ ਜਿਹੜੇ ਆ ਆਪਣਾ ਆਪਣਾ ਜਿਵੇਂ ਮਾਹੌਲ 'ਚ ਟਾਈਮ ਪਾਸ ਮੰਨ ਲਓ ਜਾਂ ਫਨ ਸ਼ਨ ਕਰ ਲਓ ਕਰਨਾ ਹੁੰਦਾ, ਉਹ ਸਭ ਇੱਦਾਂ ਫਿਰ ਕਰਦੇ ਆ। ਅਤੇ ਸੋ ਸੁਬਾਹ ਦਾ ਟਾਈਮ ਹੈ ਜੀ, ਤਕਰੀਬਨ 7:30, 8 ਵਜੇ ਦਾ ਟਾਈਮ ਹੈ ਅਤੇ ਸਾਰੇ ਲੋਕ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਸੋ ਅਸੀਂ ਵੀ ਆਪਣੇ ਕੰਮ 'ਤੇ ਜਾ ਰਹੇ ਹਾਂ ਜੀ। ਸੋ ਮੇਰੇ ਨਾਲ ਮੇਰੇ ਦੋ ਜਿਗਰੀ ਯਾਰ ਕਹਿ ਲਓ ਜਾਂ ਭਰਾ ਕਹਿ ਲਓ, ਉਹ ਵੀ ਆ ਰਹੇ ਨੇ। ਸੋ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਜੀ ਮੈਂ ਅੱਗੇ। ਪਹਿਲਾਂ ਆਪਾਂ ਆਪਣੇ ਇੱਕ ਪੁਆਇੰਟ 'ਤੇ ਰੁਕ ਕੇ ਉਹਨਾਂ ਦੀ ਵੇਟ ਫੇਰ ਕਰਾਂਗੇ ਜੀ, ਅਤੇ ਉਸ ਤੋਂ ਬਾਅਦ 'ਚ ਉੱਥੇ ਵੇਟ ਉਹਨਾਂ ਦੀ ਕਰਕੇ ਅਤੇ ਸਾਰੇ ਜਣੇ ਜੋ ਹੈ ਆਪਾਂ ਨਾਲ ਨਾਲ ਜਾਵਾਂਗੇ। ਲਾਓ ਮੋਟਰਸਾਈਕਲ। ਅਸੀਂ ਆਪਣੇ ਵਰਕ ਪਲੇਸ 'ਤੇ ਪਹੁੰਚ ਗਏ ਹਾਂ ਜੀ। ਸੋ ਇਹ ਹੈ ਜੀ ਉਹ ਮੇਰਾ ਜਿਗਰੀ ਯਾਰ, ਯਾਰ ਕਹਿ ਲਓ ਜਾਂ ਭਰਾ, ਇਹ ਦਵਿੰਦਰ ਨਾਮ ਹੈ ਜੀ ਇਹਨਾਂ ਦਾ। ਅਸੀਂ ਲਗਭਗ ਪਿਛਲੇ 6-7 ਸਾਲ ਤੋਂ ਨਾਲ ਨਾਲ ਹੀ ਜੀ ਕੰਮ ਕਰ ਰਹੇ ਹਾਂ। ਤੋ ਪਹਿਲੀ ਵਾਰੀ ਅਸੀਂ ਆਏ ਸੀਗੇ, ਸਾਨੂੰ ਆਪਸ 'ਚ ਕੋਈ ਸਾਡੀ ਜਾਣ ਪਛਾਣ ਨਹੀਂ ਸੀਗੀ। ਫਿਰ ਇੱਦਾਂ ਦਾ ਸਬੱਬ ਹੋਇਆ ਕਿ ਆਪਾਂ ਇੰਨਾ ਟਾਈਮ ਸਾਨੂੰ ਨਾਲ ਨਾਲ ਕੰਮ ਕਰਦਿਆਂ ਨੂੰ ਹੋ ਚੁੱਕਿਆ। ਸੋ ਇਸ ਕਾਰਨ ਜੋ ਹੈ ਨਾ, ਇਹ ਯਾਰ ਨਾਲ ਆਪਣਾ ਭਰਾਵਾਂ ਤੋਂ ਵੀ ਵੱਧ ਵੱਧ ਕੇ ਪਿਆਰ ਹੈ ਜੀ। ਸੋ ਚਲੋ ਜੀ ਗਾਇਸ, ਵਲੋਗ ਸਾਡਾ ਇੱਦਾਂ ਹੀ ਤੁਸੀਂ ਦੇਖਦੇ ਰਹੋ, ਚੱਲਦਾ ਜਾਏਗਾ ਨਾਲ ਦੀ ਨਾਲ, ਹੈ ਨਾ ਜੀ। ਦੋਸਤੋ, ਸਾਡੀ ਡਿਊਟੀ ਦਾ ਟਾਈਮ ਓਵਰ ਹੋ ਚੁੱਕਿਆ ਅਤੇ ਡਿਊਟੀ 'ਤੇ ਜੀ ਅਸੀਂ ਜ਼ਿਆਦਾ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਉੱਥੇ ਅਸੀਂ ਵਲੋਗਿੰਗ ਨਹੀਂ ਕਰ ਸਕਦੇ, ਉਹ ਸਾਨੂੰ ਅਲਾਊਡ ਨਹੀਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਆਪਣਾ ਜਿਹੜਾ ਡਿਊਟੀ ਨੂੰ ਜਾਣ ਵਾਲਾ ਰਾਹ ਉਹ ਤੁਹਾਨੂੰ ਦਿਖਾਉਣ ਆਇਆ ਕਿ ਉਹਦੇ ਰਾਹ ਦੇ ਵਿੱਚ ਕਿੰਨੀਆਂ ਕਿੰਨੀਆਂ ਵਧੀਆ ਸੀਨਰੀਆਂ ਆਉਂਦੀਆਂ। ਠੀਕ ਹੈ ਜੀ, ਆਹ ਦੇਖੋ ਜੀ।
ਇਹ ਜੋ ਤੁਸੀਂ ਪਹਾੜੀਆਂ ਦੇਖ ਰਹੇ ਹੋ ਜੀ, ਇਹ ਸਭ ਪਹਾੜੀਆਂ ਪੰਜਾਬ ਦੀਆਂ ਹੈ। ਇਹ ਡਿਸਟ੍ਰਿਕਟ pathankot ਵਿੱਚ ਪੈਂਦੀਆਂ ਹਨ ਜੀ। ਤੇ ਇਹ ਦਰਿਆ ਜੋ ਹੈਗਾ ਜੀ, ਇਹ ਰਾਵੀ ਦਰਿਆ ਹੈ। ਇਹਦੇ ਪਿੱਛੇ Ranjit Sagar Dam ਬਣਿਆ ਹੋਇਆ ਹੈ। ਉੱਥੋਂ ਇਹ ਦਰਿਆ ਦਾ ਪਾਣੀ ਜੋ ਹੈ ਉਹ ਕੰਟਰੋਲ ਕੀਤਾ ਜਾਂਦਾ ਜੀ। ਫਿਲਹਾਲ ਦਰਿਆ 'ਚ ਪਾਣੀ ਛੱਡਿਆ ਨਹੀਂ ਗਿਆ, ਇਸ ਕਰਕੇ ਦਰਿਆ ਤੁਹਾਨੂੰ ਸੁੱਕਾ ਸੁੱਕਾ ਦਿਖਾਈ ਦੇ ਰਿਹਾ ਹੋਏਗਾ। ਤੇ ਜਦੋਂ ਇੱਥੇ ਪਾਣੀ ਛੱਡਿਆ ਹੁੰਦਾ ਜੀ, ਤੇ ਦਰਿਆ ਇੱਕਦਮ ਪੂਰਾ ਭਰ ਕੇ ਆਉਂਦਾ ਹੈ। ਉਹਦੇ ਨਾਲ ਜੋ ਹੈ ਪਹਾੜਾਂ ਦੀ ਸੁੰਦਰਤਾ ਦੇ ਵਿੱਚ ਜਿਹੜਾ ਬਹੁਤ ਵਧੀਆ ਇਜ਼ਾਫਾ ਹੁੰਦਾ ਹੈ ਜੀ। ਇੱਦਾਂ ਹੀ ਅਸੀਂ ਤੁਹਾਨੂੰ ਦੂਸਰੇ ਪਾਸੇ ਵੀ ਦਿਖਾਵਾਂਗੇ ਜੀ। ਇਹ ਪੁਲ ਦੇ ਦੂਸਰੀ ਸਾਈਡ ਕ੍ਰੋਸ ਕਰਕੇ ਆ ਰਹੇ ਹਾਂ ਜੀ। ਆਹ ਦੇਖੋ ਜੀ ਸੀਨਰੀ, ਇਹ ਸਭ ਪਹਾੜ ਜੋ ਹੈ ਇਹ ਡਿਸਟ੍ਰਿਕਟ pathankot ਦੇ ਵਿੱਚ ਪੈਂਦੇ ਹਨ, ਪੰਜਾਬ ਪ੍ਰਾਂਤ ਦੇ ਵਿੱਚ। ਠਾਕਰ ਜੀ ਵੀ ਆਪਣੀ ਵੀਡੀਓ ਜਾਂ ਸੈਲਫੀਆਂ ਖਿੱਚ ਰਹੇ ਨੇ। ਤੇ ਦੇਖੋ ਜੀ, ਇਹ ਪੁਲ ਦੇ ਉੱਤੋਂ ਜੋ ਕਿ ਡੂੰਘਾਈ ਜਾਂ ਗਹਿਰਾਈ ਜੋ ਹੋਏਗੀ ਲਗਭਗ 300-350 ਫੁੱਟ ਥੱਲੇ ਹੋਏਗੀ। ਇਹ ਜੋ ਜਿੰਨੇ ਵੀ ਵੱਟੇ ਤੁਹਾਨੂੰ ਜਾਂ ਜਿੰਨੀ ਵੀ ਜ਼ਮੀਨ ਤੁਹਾਨੂੰ ਸੁੱਕੀ ਸੁੱਕੀ ਦਿਖਾਈ ਦੇ ਰਹੀ ਹੈ ਜੀ, ਇਹ ਸਭ ਜਦੋਂ ਪਾਣੀ ਆਉਂਦਾ ਹੈ ਇੱਥੇ ਸਭ ਫੁੱਲਫਿਲ ਹੋ ਕੇ ਆਉਂਦੀ ਹੈ ਜੀ। ਉਹ ਵੀ ਤੁਹਾਨੂੰ ਸੀਨਰੀ ਦਿਖਾਵਾਂਗੇ ਅੱਗੇ ਜਦੋਂ ਮੌਕਾ ਮਿਲਿਆ। ਸੋ ਠੀਕ ਆ ਦੋਸਤੋ, ਬਣੇ ਰਹੋ ਇੱਦਾਂ ਹੀ। ਆਓ ਠਾਕਰ ਜੀ, ਚਲੀਏ ਫਿਰ ਅਸੀਂ ਅੱਗੇ ਨੂੰ। ਦੋਸਤੋ, ਤੁਸੀਂ ਵੀ ਇੱਥੇ ਘੁੰਮਣ ਆ ਸਕਦੇ ਹੋ। ਇੱਥੇ ਆਸ-ਪਾਸ ਘੁੰਮਣ ਲਈ ਬਹੁਤ ਹੀ ਵਧੀਆ ਵਧੀਆ ਜਗ੍ਹਾ ਹਨ, ਜਿਵੇਂ ਕਿ mini Goa. mini Goa ਨਾਮ ਤੋਂ ਤੁਸੀਂ ਇੱਕ ਇਲਾਕਾ ਸੁਣਿਆ ਹੋਵੇਗਾ, ਜੋ ਕਿ ਬਹੁਤ ਹੀ ਵਧੀਆ ਅਤੇ ਖੂਬਸੂਰਤ ਇਲਾਕਾ ਹੈ, ਜੋ ਕਿ ਤੁਹਾਨੂੰ ਅਸੀਂ ਆਪਣੇ ਆਉਣ ਵਾਲੇ ਵਲੋਗਸ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤੇ ਇਸ ਦੇ ਲਈ ਤੁਸੀਂ ਇੱਧਰ ਆਉਣ ਦੇ ਲਈ ਤੁਹਾਨੂੰ pathankot ਤੋਂ Ranjit Sagar Dam ਰੋਡ ਫੜਨਾ ਪਏਗਾ ਜਾਂ ਜੁਗਿਆਲ ਕਲੋਨੀ ਰੋਡ ਫੜਨਾ ਪਏਗਾ। ਉਸ ਤੋਂ ਬਾਅਦ 'ਚੋਂ ਅੱਗੇ ਇੱਥੋਂ ਦੇ ਬਹੁਤ ਹੀ ਛੋਟੇ ਛੋਟੇ ਅਤੇ ਵਧੀਆ ਇਲਾਕੇ ਦੇਖਣ ਯੋਗ ਹਨ। ਸੋ ਦੋਸਤੋ, ਅੱਜ ਦਾ ਆਪਣਾ ਇਹ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਆਉਣ ਵਾਲੇ ਵਲੋਗਸ ਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਨਜ਼ਾਰੇ ਦਿਖਾਉਂਦਾ ਰਹੂੰਗਾ। ਦੋਸਤੋ, ਅੱਜ ਦਾ ਇਹ ਛੋਟਾ ਜਿਹਾ ਵਲੋਗ ਹੋਪ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਸੋ ਮਿਲਦੇ ਹਾਂ ਜੀ ਆਪਣੇ ਨਵੇਂ ਬਲੌਗ 'ਚ, ਤਦ ਤੱਕ ਦੇ ਲਈ ਆਪਣਾ ਧਿਆਨ ਰੱਖਿਓ।